ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਉਸ ਸਿੰਗਰ ਦੀ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਦੇ ਵੱਲੋਂ ਪੰਜਾਬੀ ਇੰਡਸਟਰੀ ਦੇ ਵਿੱਚ ਦੋ ਹਜ਼ਾਰ ਚੌਦਾਂ ਦੇ ਵਿੱਚ ਅੰਟ ਮੰਡਕਾ ਡੋਲਾ ਗੀਤ ਦੇ ਰਾਹੀਂ ਡੈਬਿਊ ਕੀਤਾ ਗਿਆ ਸੀ, ਪਰ ਇਸ ਗੀਤ ਦੇ ਨਾਲ ਉਹਨਾਂ ਨੂੰ ਜ਼ਿਆਦਾ ਸਕਸੈਸ ਨਹੀਂ ਮਿਲੀ ਸੀ, ਜ਼ਿਆਦਾ ਪਹਿਚਾਣ ਨਹੀਂ ਮਿਲੀ ਸੀ। ਪਰ ਜਦੋਂ ਇਸ ਤੋਂ ਬਾਅਦ ਉਹਨਾਂ ਦਾ ਗੀਤ ਠੋਕਦਾ ਰਿਹਾ ਰਿਲੀਜ਼ ਹੋਇਆ ਸੀ ਤੇ ਇੱਕ ਬਹੁਤ ਵੱਡੀ ਸਕਸੈਸ ਜੋ ਸੀਗੀ ਇਸ ਗਾਇਕ ਦੇ ਹੱਥ ਲੱਗੀ ਸੀਗੀ। ਇਸ ਗਾਇਕ ਦਾ ਨਾਮ Ninja ਹੈ, ਜਿਨ੍ਹਾਂ ਦਾ ਅਸਲੀ ਨਾਮ ਜੇਕਰ ਉਸ ਦੀ ਗੱਲ ਕੀਤੀ ਜਾਵੇ ਤਾਂ ਅਮਿਤ ਭੱਲਾ ਹੈ, ਪਰ ਪੰਜਾਬੀ ਇੰਡਸਟਰੀ ਦੇ ਲਈ ਇਸ ਸਿੰਗਰ ਦੇ ਵੱਲੋਂ ਵੀ ਆਪਣਾ ਨਾਮ ਬਦਲਿਆ ਗਿਆ ਤੇ Ninja ਨਾਮ ਦੇ ਨਾਲ Punjabi music industry ਦੇ ਵਿੱਚ ਇਹਨਾਂ ਦੇ ਵੱਲੋਂ ਡੈਬਿਊ ਕੀਤਾ ਗਿਆ। ਤਾਂ ਠੋਕਦਾ ਰਿਹਾ ਗੀਤ ਜੋ ਸੀਗਾ ਉਹ ਬਹੁਤ ਵੱਡਾ ਹਿੱਟ ਸਾਬਿਤ ਹੋਇਆ ਸੀਗਾ ਤੇ ਉਸ ਤੋਂ ਬਾਅਦ ਉਹ ਕਿਉਂ ਨਹੀਂ ਜਾਣ ਸਕੇ ਤੇ ਹੋਰ ਬਹੁਤ ਸਾਰੇ ਗੀਤ ਹੈ ਜਿਸ ਦੇ ਨਾਲ Ninja ਦੇ ਵੱਲੋਂ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਵੱਡਾ ਮੁਕਾਮ ਹਾਸਲ ਕੀਤਾ ਗਿਆ। Ninja ਦੀ ਗੱਲ ਕਰੀਏ ਤੇ ਉਹਨਾਂ ਦਾ ਜਨਮ ਇੱਕ ਜਨਵਰੀ ਉੱਨੀ ਸੌ ਇਕਾਨਵੇਂ ਨੂੰ ਲੁਧਿਆਣਾ ਦੇ ਵਿੱਚ ਹੋਇਆ ਸੀਗਾ, ਜਿਸ ਤੋਂ ਬਾਅਦ ਜੋ ਕਿ ਕਿਹਾ ਜਾਂਦਾ ਹੈ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਇੱਕ ਵੱਡਾ ਮੁਕਾਮ ਹਾਸਲ ਕੀਤਾ ਗਿਆ। ਆਪਣੇ ਗੀਤਾਂ ਦੇ ਰਾਹੀਂ, ਆਪਣੀ ਆਵਾਜ਼, ਆਪਣੀ ਹੇਕ ਦੇ ਰਾਹੀਂ ਜੋ ਸੀਗਾ ਇੱਕ ਨਾਮ ਬਣਾਉਣ ਦੇ ਵਿੱਚ Ninja ਕਾਮਯਾਬ ਰਹੇ ਸੀਗੇ। ਉਹਨਾਂ ਨੂੰ ਅਮਿਤ ਭੱਲਾ ਉਹਨਾਂ ਦਾ ਅਸਲੀ ਨਾਮ ਹੈ ਤੇ Ninja ਪੰਜਾਬੀ ਇੰਡਸਟਰੀ ਦੇ ਮਸ਼ਹੂਰ ਸਿੰਗਰ ਵੀ ਨੇ ਤੇ ਐਕਟਿੰਗ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਡੈਬਿਊ ਕੀਤਾ ਗਿਆ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਚੰਨਾ ਮੇਰਿਆ ਦੇ ਨਾਲ, ਇਸ ਫਿਲਮ ਦੇ ਨਾਲ ਉਹਨਾਂ ਦੇ ਵੱਲੋਂ ਡੈਬਿਊ ਕੀਤਾ ਗਿਆ ਸੀਗਾ ਤੇ ਇਸ ਫਿਲਮ ਦੇ ਵਿੱਚ ਉਹਨਾਂ ਦੀ ਅਦਾਕਾਰੀ ਨੂੰ ਕਾਫੀ ਪਸੰਦ ਕੀਤਾ ਗਿਆ ਸੀ। ਫਿਲਮ ਦਾ ਕਨਸੈਪਟ ਇੰਨਾ ਵਧੀਆ ਲੱਗਾ ਸੀ ਕਿ ਇਸ ਫਿਲਮ ਨੂੰ ਅਵਾਰਡ ਵੀ ਮਿਲਿਆ ਸੀ। ਤੇ Ninja ਦੇ ਹੱਥ ਵੈਸੇ ਹੁਣ ਤੱਕ ਬਹੁਤ ਸਾਰੇ ਅਵਾਰਡਸ ਲੱਗ ਚੁੱਕੇ ਨੇ। Ninja ਦੀ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਵੱਡੀ ਫੈਨ ਫੋਲੋਇੰਗ ਹੈ ਤੇ ਸੋਸ਼ਲ ਮੀਡੀਆ ਉੱਤੇ Ninja ਕਾਫੀ ਐਕਟਿਵ ਵੀ ਰਹਿੰਦੇ ਨੇ। ਉਹਨਾਂ ਦੇ ਵੱਲੋਂ ਹੁਣ ਤੱਕ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਜਾ ਚੁੱਕਿਆ ਤੇ ਅਦਾਕਾਰੀ ਵੀ ਉਹਨਾਂ ਦੀ ਕਾਫੀ ਲੋਕਾਂ ਦੇ ਵੱਲੋਂ ਪਸੰਦ ਕੀਤੀ ਗਈ ਹੈ। ਤੇ Ninja ਦੀ ਜੇਕਰ ਗੱਲ ਕੀਤੀ ਜਾਵੇ ਤੇ ਉਹ ਆਪਣੇ ਹਮੇਸ਼ਾ ਗੀਤਾਂ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਤੇ ਅਕਸਰ ਆਪਣੀ ਅਦਾਕਾਰੀ, ਆਪਣੇ ਗੀਤਾਂ, ਆਪਣੀ ਆਵਾਜ਼ ਦੇ ਨਾਲ ਦਰਸ਼ਕਾਂ ਦਾ ਦਿਲ ਮੋਹ ਲੈਂਦੇ ਨੇ। Ninja ਨੇ ਸੈਡ ਅਤੇ ਰੋਮਾਂਟਿਕ ਗੀਤਾਂ ਨਾਲ Punjabi music industry 'ਚ ਇੱਕ ਖਾਸ ਪਹਿਚਾਣ ਬਣਾਈ ਹੈ। ਫਿਲਮ ਚੰਨਾ ਮੇਰਾ ਨੂੰ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀਗਾ ਤੇ ਦੱਸ ਦਈਏ ਕਿ ਜਦੋਂ ਕਿਸਾਨੀ ਅੰਦੋਲਨ ਵੀ ਚੱਲਿਆ ਸੀ ਤਾਂ ਉਸ ਸਮੇਂ ਦੇ ਦੌਰਾਨ ਵੀ Ninja ਦੇ ਵੱਲੋਂ ਕਾਫੀ ਕੰਟਰੀਬਿਊਸ਼ਨ ਕੀਤਾ ਗਿਆ ਸੀ, ਲਗਾਤਾਰ ਸਪੋਰਟ ਕਰਦੇ ਹੋਏ ਨਜ਼ਰ ਆਏ ਸੀ। ਬਹੁਤ ਸਾਰੇ ਗੀਤ ਇਹਨਾਂ ਨੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਲਿਖੇ ਸੀਗੇ, ਧਰਨੇ ਨੂੰ ਜਾ ਕੇ ਗਾਇਕ ਦੇ ਵੱਲੋਂ ਸਪੋਰਟ ਵੀ ਕੀਤਾ ਗਿਆ ਸੀਗਾ ਤੇ ਇਸੇ ਕਰਕੇ ਲੋਕਾਂ ਦੇ ਦਿਲਾਂ ਦੇ ਵਿੱਚ Ninja ਦੇ ਇੱਕ ਖਾਸ ਥਾਂ ਵੀ ਨੇ। ਤਾਂ Ninja ਦੀ ਗੱਲ ਕਰੀਏ ਤੇ ਉਹਨਾਂ ਦੇ ਵੱਲੋਂ ਜਦੋਂ ਡੈਬਿਊ ਕੀਤਾ ਗਿਆ ਸੀ ਚੰਨਾ ਮੇਰਿਆ ਦੇ ਨਾਲ ਤੇ ਇਸ ਨੂੰ Filmfare best debut male actor ਦਾ ਅਵਾਰਡ ਵੀ ਮਿਲਿਆ ਸੀਗਾ। ਤਾਂ ਜੋ ਪਹਿਲਾ ਗੀਤ ਉਹਨਾਂ ਦਾ ਸਕਸੈਸਫੁਲ ਨਹੀਂ ਰਿਹਾ ਸੀਗਾ, ਪਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਬਹੁਤ ਸਾਰੇ ਗੀਤ ਜੋ ਸੀਗੇ ਦਿੱਤੇ ਗਏ ਜਿਨ੍ਹਾਂ ਨੂੰ ਲੋਕਾਂ ਦੇ ਵੱਲੋਂ ਹਮੇਸ਼ਾ ਪਸੰਦ ਕੀਤਾ ਗਿਆ। ਫਿਲਮੀ ਫਿਲਮੀ ਲਾਈਨ ਦੀ ਗੱਲ ਕਰੀਏ ਤੇ Ninja ਦੇ ਵੱਲੋਂ ਅਕਸਰ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀਆਂ ਜਾਂਦੀਆਂ ਨੇ ਚੀਜ਼ਾਂ, ਜਿਸ ਦੇ ਵਿੱਚ ਆਪਣੀ ਫਿਲਮਾਂ ਨੂੰ ਲੈ ਕੇ, ਆਪਣੇ ਗੀਤਾਂ ਨੂੰ ਲੈ ਕੇ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਤੇ ਉੱਥੇ ਅਗਰ ਉਹਨਾਂ ਦੇ ਫੇਵਰੇਟ ਐਕਟਰ ਦੀ ਗੱਲ ਕੀਤੀ ਜਾਵੇ ਤਾਂ ਬਾਲੀਵੁੱਡ ਦੇ ਐਕਟਰ ਸੰਜੂ, ਯਾਨੀ ਕਿ ਸੰਜੇ ਦੱਤ ਉਹਨਾਂ ਦੇ ਫੇਵਰੇਟ ਐਕਟਰ ਨੇ। ਕੁਝ ਟਾਈਮ ਪਹਿਲਾਂ ਹੀ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਸੀ ਤਾਂ ਇਸ ਦੀ ਤਸਵੀਰਾਂ ਵੀ ਉਹਨਾਂ ਦੇ ਵੱਲੋਂ ਸ਼ੇਅਰ ਕੀਤੀਆਂ ਗਈਆਂ ਸੀ, ਜਿੱਥੇ ਉਹਨਾਂ ਦੇ ਵੱਲੋਂ ਕੈਪਸ਼ਨ 'ਚ ਉਸਤਾਦ ਜੀ ਲਿਖਿਆ ਗਿਆ ਸੀਗਾ। ਤਾਂ ਇਸ ਤੋਂ ਤੁਸੀਂ ਹਿਸਾਬ ਲਗਾ ਸਕਦੇ ਹੋ ਕਿ Ninja ਨੂੰ ਸੰਜੇ ਦੱਤ ਜੋ ਸੀਗੇ ਕਾਫੀ ਜ਼ਿਆਦਾ ਪਸੰਦ ਸੀਗੇ। ਤੇ ਤੁਹਾਨੂੰ Ninja ਦੀ ਅਦਾਕਾਰੀ ਜਾਂ ਗੀਤ, ਕਿਹੜੀ ਚੀਜ਼ ਉਹਨਾਂ ਦੀ ਵਧੀਆ ਲੱਗਦੀ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੀ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।